ਇਹ ਵੀ ਮਿੱਤਰੋ, ਜਿਹੜਾ ਤੁਸੀਂ ਆਹ ਦਰਖਤ ਦੇਖ ਰਹੇ ਹੋਗੇ ਹਨਾ, ਇਹ ਕੋਈ ਆਮ ਦਰਖਤ ਨਹੀਂ ਹੈਗਾ। ਇਹ ਦਰਖਤ ਦੇ ਇੰਨੇ ਫਾਇਦੇ ਨੇ, ਇੰਨੇ ਗੁਣਾਕਾਰੀ ਇਹ ਦਰਖਤ ਦਾ ਜਿਹੜਾ ਦੁੱਧ ਆ ਤੇ ਫਲ ਤੇ ਪੱਤੇ ਹਨਾ। ਸੋ ਜਿਨ੍ਹਾਂ ਦੇ ਬਵਾਸੀਰ ਦਾ ਫੋੜਾ ਹੋਇਆ ਹੋਇਆਗਾ, ਜਿਨ੍ਹਾਂ ਨੂੰ ਬਵਾਸੀਰ ਆ ਗਈ, ਜਿਨ੍ਹਾਂ ਦਾ ਬਵਾਸੀਰ ਦਾ ਕੋਈ ਇਲਾਜ ਹੀ ਹੈ ਨਹੀਂ, ਜਿਹੜੇ ਬਵਾਸੀਰ ਤੋਂ ਤੰਗ ਹੋ ਕੇ, ਪਰੇਸ਼ਾਨ ਹੋ ਕੇ ਜਿਹੜੇ ਘਰਾਂ ਦੇ ਵਿੱਚ ਬੈਠ ਚੁੱਕੇ ਨੇ, ਅੱਕ ਚੁੱਕੇ ਨੇ ਵੀ ਸਾਡਾ ਤਾਂ ਜਿਹੜਾ ਇਲਾਜ ਹੀ ਨਹੀਂ ਹੁੰਦਾ, ਛੱਡ ਪਰੇ, ਅਸੀਂ ਤਾਂ ਘਰੇ ਹੀ ਮਰਾਂਗੇ। ਉਹਨਾਂ ਨੂੰ ਮਰਨ ਦੀ ਲੋੜ ਨਹੀਂ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ। ਇਹ ਦਰਖਤ ਦਾ ਨਾਂ ਹੈਗਾ ਮਿੱਤਰੋ ਉਮਰ। ਇਹਨੂੰ ਇੱਥੇ ਐਮਪੀ ਦੇ ਇਲਾਕੇ ਦੇ ਵਿੱਚ ਇਹਨੂੰ ਉਮਰ ਕਹਿੰਦੇ ਨੇ, ਹੋ ਸਕਦਾ ਵੀ ਇਹਨੂੰ ਕਿਤੇ ਹੋਰ ਵੀ ਜਿਹੜਾ ਉਮਰ ਕਹਿੰਦੇ ਨੇ। ਤੁਸੀਂ ਕੀ ਕਰਨਾਗਾ ਮਿੱਤਰੋ, ਇਹਦਾ ਜਾਂ ਤਾਂ ਤੁਸੀਂ ਆਹ ਪੱਤੇ ਲੈ ਲੈਣੇ ਨੇਗੇ, ਜਾਂ ਜਿਹੜੇ ਉਹ ਬਰੀਕ ਬਰੀਕ ਗੋਲੀਆਂ ਵਰਗੇ ਜਿਹੜੇ ਉਹ ਫਲ ਲੱਗਿਆ ਹੋਇਆ, ਜਾਂ ਤੁਸੀਂ ਇਹਦਾ ਫਲ ਲੈ ਲੈਣਾ। ਇਹਦੇ ਵਿੱਚੋਂ ਦੁੱਧ ਨਿਕਲਦਾਗਾ। ਇਹਦੇ ਵਿੱਚੋਂ ਤੁਸੀਂ ਦੁੱਧ ਕੱਢ ਕੇ, ਜਿਹੜੇ ਉਹ ਫਲ ਲੱਗਿਆ ਹੋਇਆ, ਦੁੱਧ ਕੱਢ ਕੇ ਕਿਲੋ ਦੁੱਧ ਦੇ ਵਿੱਚ ਪਾ ਕੇ ਇਹਨੂੰ ਕਾੜ ਕੇ ਰਾਤ ਨੂੰ, ਸ਼ਾਮ ਨੂੰ ਕਾੜ ਕੇ ਤੁਸੀਂ ਰੱਖ ਲੈਣਾਗਾ ਇਹਨੂੰ ਚੰਗੀ ਤਰ੍ਹਾਂ ਵਧੀਆ ਐਨ ਸਾਫ ਸੁਥਰਾ ਬਣਾ ਕੇ। ਉਸ ਤੋਂ ਬਾਅਦ ਜਿਹੜਾ ਤੁਸੀਂ ਇਹਨੂੰ ਸਵੇਰੇ ਜਿਹੜਾ ਨਿਰਨੇ ਕਾਲਜੇ ਵਧੀਆ ਐ ਸਾਫ ਸੁਥਰੇ ਢੰਗ ਨਾਲ ਤਰੀਕੇ ਨਾਲ ਇਹਨੂੰ ਪੀਣਾਗਾ। ਸਵਾ ਮਹੀਨਾ ਦੇ ਅੰਦਰ ਅੰਦਰ ਤੁਹਾਡਾ ਬਵਾਸੀਰ ਜਿਹੜਾ ਛੂ ਮੰਤਰ ਹੋ ਜਾਊਗਾ। ਐਦਾਂ ਦੀਆਂ ਵੀਡੀਓ ਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਉਠਾਇਆ ਕਰੋ, ਲਾਭ ਉਠਾਇਆ ਕਰੋ। ਸੋ ਵੀਡੀਓ ਨੂੰ ਮਿੱਤਰੋ ਜਿੰਨਾ ਹੋ ਸਕੇ, ਜਿੰਨੇ ਜੋਗੇ ਤੁਸੀਂ ਹੈ ਸਕਦੇ ਹੋ, ਨਹੀਂ ਕਿਸੇ ਦੀ ਮਦਦ ਕਰ ਸਕਦੇ, ਨਹੀਂ ਕਿਸੇ ਕੋਲੇ ਜਾ ਸਕਦੇ, ਸੋ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਅੱਗੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜਾ ਕਿਸੇ ਮੰਜੇ ਤੇ ਪਏ ਮਰੀਜ਼ ਦਾ ਜਿਹੜਾ ਉਹ ਉੱਠ ਕੇ ਖੜਾ ਹੋ ਜੇ ਤੇ ਉਹਦਾ ਫਾਇਦਾ ਹੋ ਜੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ।